ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲਾ ਵਿਕਾਊ ਹੈ ਜੀ, 15x7 ਦਾ ਡਬਲ ਜੈਕ ਵਾਲਾ, ਵਿੱਚੋਂ ਤਿਆਰ ਹੈ ਜੀ, ਵੱਡੇ ਬੈਰਿੰਗ ਨੇ, ਫੁੱਲ ਹੈਵੀ ਬਣਿਆ ਟਰਾਲਾ ਜੀ ਇਹ। ਤੇ weight ਹੈ ਟਰਾਲੇ ਦਾ 44 ਕੁਇੰਟਲ, ਰੇਟ ਹੈ ਜੀ 3.5 ਲੱਖ ਰੁਪਿਆ। ਹੈਵੀ ਡਾਲਾ, ਹੈਵੀ ਟਰਾਲਾ, 2 ਫੁੱਟ ਵਿੱਡ। ਤੇ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ। ਇਸ ਵੀਰ ਨੂੰ ਪੈਸਿਆਂ ਦੀ ਲੋੜ ਸੀਗੀ, ਇਸ ਕਰਕੇ ਇਸ ਵੀਰ ਨੇ ਜਲਦੀ ਟਰਾਲਾ ਸੇਲ ਕਰਨਾ। ਨੰਬਰ ਤੁਸੀਂ ਨੋਟ ਕਰ ਲਓ, 9914047505। ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਭੈਣ ਭਰਾ ਆਏ ਨੇ, ਉਹ ਵੀਡੀਓ ਸ਼ੇਅਰ ਕਰਕੇ ਜਾਇਓ ਤਾਂ ਕਿ ਇਹ ਵੀਰ ਦਾ ਟਰਾਲਾ ਜਲਦੀ ਤੋਂ ਜਲਦੀ ਸੇਲ ਹੋ ਸਕੇ, ਕਿਉਂਕਿ ਪੈਸਿਆਂ ਦੀ ਸਖਤ ਲੋੜ ਹੈ। ਰਾਮਪੁਰਾ ਤੋਂ ਮੌੜ ਨੈਸ਼ਨਲ ਹਾਈਵੇ 254 ਉੱਤੇ 3 ਏਕੜ ਜ਼ਮੀਨ ਵਿਕਾਊ ਹੈ ਜੀ। ਤਕਸੀਮ ਟੱਕ ਕਮਰਸ਼ੀਅਲ ਜ਼ਮੀਨ ਹੈ, ਤਕਸੀਮ ਟੱਕ ਹੈ ਜੀ, ਕਮਰਸ਼ੀਅਲ ਜ਼ਮੀਨ ਹੈ। ਖਰੀਦਣ ਦੇ ਲਈ ਤੁਸੀਂ ਨੰਬਰ ਨੋਟ ਕਰ ਲਓ ਜੀ, ਸਕਰੀਨ ਤੇ ਚੱਲ ਰਿਹਾ ਹੈਗਾ, 9872025087, 9872025087। ਇਸ ਨੰਬਰ ਤੇ ਫੋਨ ਕਰਕੇ ਤੁਸੀਂ 3 ਕਿੱਲੇ ਜ਼ਮੀਨ ਹੈ ਜਿਹੜੀ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ। 140 ਸਕੁਆਇਰ ਯਾਰਡ 'ਚ ਬਣਿਆ ਫਲੈਟ ਵਿਕਾਊ ਆ, ਏਰੀਆ ਖਰੜ ਲਾਂਡਰਾ ਰੋਡ, ਰੇਟ 62 ਲੱਖ ਰੁਪਏ ਡਿਮਾਂਡ ਹੈ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਹੁਤ ਸੋਹਣੀ ਲੋਕੇਸ਼ਨ ਤੇ ਹੈ ਜੀ ਤੇ ਬਹੁਤ ਹੀ ਸੋਹਣਾ ਬਣਿਆ ਹੋਇਆ, ਤਿਆਰ ਹੈ, ਫੁੱਲ ਕੰਪਲੀਟ ਹੈ। ਤੇ ਤੁਸੀਂ ਜਾ ਕੇ ਦੇਖੋ, ਚੈੱਕ ਕਰੋ ਤੇ ਡੀਲ ਕਰ ਸਕਦੇ ਹੋ ਜੀ। ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਨੇ ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ, ਜਿਹਦੇ ਵਿੱਚ ਤੁਸੀਂ ਘਰ ਬੈਠੇ ਹੀ ਦੇਖ ਸਕਦੇ ਹੋ, ਤੁਹਾਨੂੰ ਜਾਣ ਦੀ ਵੀ ਨਹੀਂ ਲੋੜ ਹੈਗੀ। ਬਸ ਤੁਸੀਂ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, 9417331407। ਇਸ ਨੰਬਰ ਤੇ ਫੋਨ ਕਰਕੇ 140 ਸਕੁਆਇਰ ਯਾਰਡ 'ਚ ਬਣਿਆ ਫਲੈਟ ਹੈ ਜਿਹੜਾ ਤੁਸੀਂ 62 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। 62 ਲੱਖ ਰੁਪਏ ਡਿਮਾਂਡ ਹੈ ਜੀ। ਬਾਕੀ ਤੁਸੀਂ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ ਜੀ। 12 ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਮੋਟਰ, ਰੇਟ 4 ਲੱਖ ਰੁਪਏ ਕਿੱਲੇ ਦਾ ਜੀ। ਏਰੀਆ ਭੋਜੇਵਾਲਾ ਸੂਰਤਗੜ੍ਹ, ਪੰਜਾਬ ਹਰਿਆਣਾ ਦਿੱਲੀ, ਪੰਜਾਬ ਹਰਿਆਣਾ ਦਿੱਲੀ ਦਾ ਕੋਈ ਵੀ ਬੰਦਾ ਜ਼ਮੀਨ ਹੈ ਜਿਹੜੀ ਖਰੀਦ ਸਕਦਾ ਜੀ। ਕਈ ਵੀਰਾਂ ਦੇ ਫੋਨ ਆਉਂਦੇ ਕਿ ਇਹ ਜ਼ਮੀਨ ਪੰਜਾਬ ਹਰਿਆਣਾ ਦੇ ਬੰਦੇ ਦੇ ਨਾਂ ਹੋ ਸਕਦੀ ਹੈ। ਹਾਂਜੀ, ਬਿਲਕੁਲ ਹੋ ਸਕਦੀ ਹੈ ਤੇ ਕੋਈ ਵੀ ਬੰਦਾ ਪੰਜਾਬ ਹਰਿਆਣਾ ਦਿੱਲੀ ਦਾ ਕੋਈ ਖਰੀਦ ਸਕਦਾ ਹੈ। ਤੇ ਬਸ ਤੁਸੀਂ ਦਿੱਤੇ ਨੰਬਰ ਤੇ ਫੋਨ ਕਰ ਸਕਦੇ ਹੋ, 99291 48620, 99291 48620। ਇਸ ਨੰਬਰ ਤੇ ਫੋਨ ਕਰਕੇ ਤੁਸੀਂ 12 ਕਿੱਲੇ ਜ਼ਮੀਨ 4 ਲੱਖ ਨੂੰ ਕਿੱਲਾ ਖਰੀਦ ਸਕਦੇ ਹੋਗੇ ਤੇ ਪੰਜਾਬ ਹਰਿਆਣਾ ਦਿੱਲੀ ਦਾ ਕੋਈ ਵੀ ਵੀਰ ਹੈ ਜਿਹੜਾ ਜਾ ਕੇ ਇਹ ਜ਼ਮੀਨ ਨੂੰ ਲੈ ਸਕਦਾ। ਸਿੱਧਾ ਨਾਮ ਹੋਣ ਵਾਲੀ ਜ਼ਮੀਨ ਹੈ ਜੀ, ਬਸ ਤੁਸੀਂ ਜਾ ਕੇ ਡੀਲ ਕਰ ਸਕਦੇ ਹੋ।
50 ਕਿੱਲੇ ਜ਼ਮੀਨ ਵਿਕਾਊ ਹੈ ਜੀ, 6 ਮੋਟਰਾਂ। 50 ਕਿੱਲੇ ਜ਼ਮੀਨ ਵਿਕਾਊ ਹੈ ਜੀ, 6 ਮੋਟਰਾਂ, ਫਤਿਹਗੜ੍ਹ ਸਾਹਿਬ ਤੋਂ 3 kilometre, on link road, area ਜੀ ਤਲਵਾੜਾ ਜੰਡਾਲੀ, ਫਤਿਹਗੜ੍ਹ ਸਾਹਿਬ। 9417731407 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਮੀਨ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਪ੍ਰਕਾਰ ਦੀ ਐਡ ਕਰਵਾਉਣਾ ਚਾਹੁੰਦੇ ਹੋ, ਦਿੱਤੇ ਨੰਬਰ ਤੇ ਸੰਪਰਕ ਕਰੋ। ਵੀਡੀਓ ਥੱਲੇ ਚੱਲਦਾ ਰਹਿੰਦਾ 9877988446, ਇਹ ਚੈਨਲ ਦਾ WhatsApp number ਹੈ। ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਐਡ ਤੁਸੀਂ WhatsApp ਰਾਹੀਂ ਭੇਜ ਸਕਦੇ ਹੋ, ਸਾਰੀ ਜਾਣਕਾਰੀ ਦੇ ਕੇ ਜੀ, ਤੇ ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿੱਤੀ ਜਾਊਗੀ। ਜੇਕਰ ਤੁਸੀਂ 1 ਲੱਖ ਤੋਂ ਲੈ ਕੇ 40,000 ਤੱਕ ਦੀਆਂ ਜ਼ਮੀਨਾਂ ਵੇਖਣ ਦੇ ਚਾਹਵਾਨ ਹੋ ਤਾਂ ਅੱਜ ਹੁਣੇ ਹੀ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ, ਉੱਥੇ ਤੁਹਾਨੂੰ ਇਸ ਤਰ੍ਹਾਂ ਦੀ ਵੀਡੀਓ ਵੇਖਣ ਨੂੰ ਮਿਲਣਗੀਆਂ। ਸੋ ਸਾਰੇ ਭੈਣ ਭਰਾ ਆਏ ਚੈਨਲ ਤੇ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ। ਜੋ ਵੀ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ, ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਭੈਣ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਸੋ ਸਾਰੇ ਜਣੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।